ਇਸ ਜਗ੍ਹਾ ਤੇ ਡੋਰਸਲ ਪਾਰਟ ਤੇ ਤੁਹਾਡੇ ਦਰਦ ਹੋ ਰਿਹਾ ਹੈ ਔਰ ਤੁਸੀਂ ਚਾਹੁੰਦੇ ਹੋ ਦਰਦ ਵੀ ਹਟ ਜਾਵੇ ਔਰ ਪੇਟ ਦੀ ਚਰਬੀ ਵੀ ਘੱਟ ਹੋਵੇ, ਤੁਹਾਨੂੰ ਸਿਰਫ ਇੱਕ ਕਸਰਤ ਦੱਸਣ ਲੱਗੇ ਆ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨੀ ਹੈ ਇਹ, ਸਿਰਫ ਦਸ ਮਿੰਟ। ਅਗਰ ਤੁਸੀਂ ਇਹ ਕਰੋਗੇ, ਤੁਹਾਡਾ ਭਾਰ ਵੀ ਘਟੇਗਾ ਔਰ ਡੋਰਸਲ ਸਪਾਈਨ ਦਾ ਜੋ ਦਰਦ ਹੈ ਉਹ ਵੀ ਘੱਟ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਤੁਸੀਂ ਬੈੱਡ ਤੇ ਲੇਟ ਜਾਓਗੇ ਔਰ ਦੋਨੇ ਗੋਡੇ ਚੰਗੀ ਤਰ੍ਹਾਂ ਇਦਾਂ ਮੋੜ ਦੇਣੇ ਨੇ ਔਰ ਦੋਨੋਂ ਗੋਡੇ ਬਾਹਰ ਨੂੰ ਕੱਢ ਦੇਣੇ ਨੇ ਇਦਾਂ ਕਰਕੇ, ਔਰ ਦੋਨੋਂ ਹੱਥ ਆਪਣੇ ਸਿਰ ਦੇ ਪਿੱਛੇ ਔਰ ਉੱਪਰ ਚੱਕਾਂਗੇ, ਇੱਥੇ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. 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 ਇਹ ਕਸਰਤ ਤੁਸੀਂ ਦਸ ਵਾਰੀ ਕਰਨੀ ਹੈ, ਸਵੇਰੇ ਸ਼ਾਮ ਕਰਨੀ ਹੈ। ਸਪੈਸ਼ਲੀ ਰਾਤ ਨੂੰ ਕਰੋਗੇ ਤਾਂ ਤੁਹਾਡਾ ਭਾਰ ਘਟੇਗਾ। ਇੱਕ ਹੋਰ ਕਸਰਤ ਅਗਰ ਤੁਸੀਂ ਕਰ ਸਕਦੇ ਹੋ, ਸਾਈਡ ਪਲੈਂਕ। ਸਾਈਡ ਤੇ ਆ ਜਾਓਗੇ ਔਰ ਐਦਾਂ।